ਡੈਡੀ ਨਾਲ ਬਣਾ ਡੈਡੀ ਨਾਲ।
Happy Valentine Day
ਹੋ ਹੋ ਹੋ
happy Valentine Day
ਓ ਓ ਓ ਆ ਗਏ।
ਮੇਰੀ ਐਂਟਰੀ ਹੋਈ ਆ ਉਹਨਾਂ ਨੇ ਵਜਾਇਆ ਉਹ ਉਹ ਵਾਲਾ ਵਜਾਇਆ ਉਹਨਾਂ ਨੇ।
ਹੂੰ। ਨਹੀਂ ਰਾਤ ਨੂੰ ਪੀ ਕੇ ਇੱਧਰ ਸੌਂ ਗਏ ਹੈ ਓਏ ਰਾਤ ਨੂੰ ਪੀ ਕੇ ਇੱਥੇ ਸੁੱਤਾ ਹੈ ਉਧਰ ਨਹੀਂ ਆਇਆ ਆਇਆ ਨਹੀਂ ਉਧਰ?
ਨਹੀਂ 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 ਰਾਤੀ ਰਾਤੀ ਜ਼ਿਆਦੇ ਪੀ ਲਈ ਤਾਂ ਹੀ ਨਹੀਂ ਉੱਧਰ ਆਇਆ ਹਾਂ ਮੈਂ ਕਹਿੰਦਾ ਕੋਠੇ ਤੇ ਸੁੱਤਾ ਚਵਾਰੇ ਚ।
ਆਇਆ ਨਹੀਂ ਉਧਰ?
ਤੂੰ ਹੁਣ ਉਹਦੀਆਂ ਲੱਤਾਂ ਘੁੱਟਣ।
ਓਏ ਸ਼ਰਮ ਕਰ ਹਿਆ ਕਰਨਾ
ਉਹ ਜਾ ਤੈਨੂੰ ਮੈਂ ਕਿਹਾ ਨੀ ਮੈਂ ਲੇਟ ਆਉਣਾ।
ਲੇਟ ਆਣਾ।
ਦੱਸ ਗਿਆ ਮੈਂ ਤਾਂ ਕੰਮ ਨਿਬੇੜ ਕੇ ਸੌਂ ਗਿਆ ਕੀ ਕਰਨਾ ਸੀ।
ਹੁਣ ਤਾਂ ਸਿਖਰ ਤੋਂ ਹੁਣ ਤਾਂ ਉੱਠ ਖੜ।
ਹੁਣ ਬੋਲਦੇ ਸੁਣਦੇ ਮੈਂ ਕਿਹਾ ਉੱਠਦੇ ਆ ਤੇ ਉੱਧਰ ਆਵੇ ਕੀ ਕਰਨ ਉੱਠ ਕੇ ਚੱਲ।
ਆ ਕੇ ਆਪਣੀ ਘਰ ਵਾਲੀ ਦਾ ਮੂੰਹ ਦੇਖ ਆਪਣੇ ਨਿਆਣਿਆਂ
ਚਾਹ ਚੂ ਡੱਫ ਲਾ
ਨਾ ਇਹ ਤਰਸ ਗਏ ਤੇਰਾ ਬੂਬਾ ਦੇਖਣ
ਦਾ ਮੂੰਹ ਦੇਖ ਹੁਣ ਆ ਕੀ ਕਹਿੰਦਾ
ਹੋ ਜਾ ਤੂੰ ਕੰਮ ਕਰ
ਨੂੰ ਆਓ ਮਾਈ ਗੋਡ ਲੱਕ ਮਾਰਦੀ ਆ ਬੂਬਾ ਦੇ ਦੀ। ਜਾਨ ਦੇ ਕੋਲ ਬਹਿ ਜਾ ਦੋ ਘੜੀਆਂ
ਹਾਏ ਹਾਏ ਥੱਪੜ ਮਾਰ
ਜਾਨ ਦੇ ਕੋਲ ਬਹਿ ਜਾ ਬਹਿ ਦੋ ਘੜੀਆਂ ਉਹਦੇ ਕੋਲ।
ਮਾਰੇ ਮਾਰੇ ਨਾ ਠਾ ਲਾ ਮਾਰੇ ਹਾਏ ਮਾਰੇ ਹਾਏ ਮੇਰੀ ਲੱਤ ਹਾਏ ਮੇਰੀ ਬਾਂਹ ਟੁੱਟ ਗਈ ਬਾਂਹ
ਸੰਗਦੀ ਐ ਸਾਡੇ ਕੋਲ।
ਓਏ ਉਹ
ਟੁੱਟ ਗਈ
ਕੀ ਆ ਹੈਂ?
ਯਾਰ
ਬਾਹਰ ਦਾ ਕੰਮ ਕਰ ਮੇਰੀ ਮਾਂ ਬਕਵਾਸ ਮੈਨੂੰ ਨੀ ਚੰਗੀ ਲੱਗਦੀ
ਮਾਮਾ
ਉਹ ਚੱਲ ਨਹੀਂ ਕਰਦੇ ਆ ਜਾ। ਆ ਜਾ ਆ ਜਾ। ਉਹ ਚੱਪਲ ਲੈ ਗਈ ਉਹਦੀ। ਓਹੋ।
ਅਕਲ ਹੈ ਨਹੀਂ ਹਰਾਮ ਦੇ ਨੇ।
ਤੂੰ ਹੀ ਜੰਮਿਆ ਨਾ ਜੰਮਦੀ। ਇੱਕ ਉਹ ਮੰਜੇ ਨੂੰ ਲੱਗਾ ਆ।
ਗੋਪੀ ਨਾ ਕਰ ਆ ਤੇ ਝਰੀਟਾਂ ਬਹੁਤ ਵੱਡੀਆਂ ਵੱਡੀਆਂ ਪੈ ਗਈਆਂ ਹਟ ਜਾ।
ਇੱਥੇ ਖੜ- ਇੱਥੇ ਖੜ ਜਾ। ਕਿੱਥੇ
ਹੈ ਕੀ ਉਹ ਕੀ ਕੀ ਪੈ
ਢਿੱਡ ਤੇ ਸੌਂ ਲੱਗੇ।
ਧੜ ਤੇ ਝਰੀਟ ਪੈ ਗਈ।
ਗਈ ਆ
ਇੱਥੇ ਢਿੱਡ ਤੇ।
ਕੀ ਪੈ ਗਈ? ਲੋਕਾਂ ਦੀਆਂ ਮਾਮਾ ਨਿਆਣਿਆਂ ਨੂੰ ਪਤਾ ਵੀ ਨਹੀਂ ਲੱਗਦਾ ਕਿਹੜੇ ਘੜੀ ਸਵੇਰੇ ਗੋਹਾ ਕੂੜਾ ਚੱਕ ਝਾੜੂ ਲਾ ਕੇ
ਉਹ
ਮਨੀ ਐਨ ਛੱਤਰ ਖਾ ਲੈਣੇ ਨੂੰ ਕਹ ਹਟ ਜਾ
ਪਾਥੀਆਂ ਵੀ ਪੱਥਿਆਂ ਦੀ ਐ ਸਾਡੀ ਬੁੜੀ ਸੁੱਤੀ ਨਹੀਂ ਔੜਦੀ।
ਹਾਂ
ਸੁੱਤੀ ਔੜਦੀ ਫੋਨੇ ਉਧਰੋਂ ਆ ਜਾਂਦੇ ਆ। ਉਹ ਉਹ ਮਾਂ
ਕਿੱਧਰੋਂ ਆ ਜਾਂਦੇ ਆ ਕਿੱਧਰੋਂ ਆ ਜਾਂਦੇ ਆ?
ਅੱਬਾ ਤੇਰੇ ਤੇ
ਉਧਰੋਂ
ਆਉਣੇ ਨਹੀਂ ਮੇਰੇ ਮਾਪੇ ਆ
ਵੀ ਹੱਥ ਖੁੱਲ ਗਿਆ।
ਹਾਂ ਖੁੱਲ ਗਿਆ ਹਨਾ ਕੋਈ ਨਹੀਂ ਹੱਥ ਚੱਕਣਾ ਪੈਣਾ ਸਿਰ ਤੋਂ ਮੈਨੂੰ ਹੁਣ ਤੇਰੇ।
ਹੱਥ ਖੁੱਲ ਗਿਆ ਮੁੰਡੇ ਦੇ ਵੀ ਤੇਰਾ। ਸਾਡੇ ਤੇ ਰੁਕ ਗਿਆ ਹਾਂ ਸਾਡੇ ਤੇ ਆਇਆ ਉਹ ਮਨੀ। ਹੁਣ ਇੱਧਰ ਨਹੀਂ ਇੱਧਰ ਤੇਰੇ ਥਪੜੀਆ ਚੜਦਾ।
ਹੂੰ ਗੋਪੀ ਜੇ ਮੈਂ ਤੇਰਾ ਸਿਰ ਉਹਦੇ ਥੱਲੇ ਦੇ ਦਵਾਂ।
ਆਉ
ਆਹਾ
ਇਹਨੇ ਕਿਹੜਾ ਕਦੀ ਨਹਾਤਾ ਨਲਾ ਦੇ ਨਲਾ ਦੇ ਕਿਹੜਾ ਨਹਾਤਾ ਕਦੀ? ਨਾ ਹੋ ਜੇ ਨਾਲੇ ਗਰਮ ਗਰਮ ਆ। ਚੰਗੀ ਤਰ੍ਹਾਂ ਨਿਖਰ ਜਾਊ।
ਮੂਤਰ ਸੇ ਨਾਨਾ ਚਾਹੀਏ।
ਨਿਖਰ ਜਾਊ।
ਆਵਾ ਸੌਣ ਲੱਗੇ।
ਬਹੁਤ ਹਲੀ ਬਹੁਤ ਕਰੀ
ਇੰਨੀ ਸ਼ੈਤਾਨ ਆ ਨਾ ਤੂੰ ਪਤਾ ਵੀ ਨਹੀਂ ਲੱਗਣ ਦਿੱਤਾ।
ਹਾਂ।
ਕਿਹੜੇ ਵੇਲੇ ਤੂੰ ਭੈਣ ਜੋ ਥਪੜੀਆ ਚਾੜਤਾ।
ਹਟਦਾ ਹੀ ਨਹੀਂ ਹੈਗਾ, ਹਟਦਾ ਹੀ ਨਹੀਂ ਹੈਗਾ।
ਲੈ ਤੁਹਾਨੂੰ ਸ਼ਰਮ ਨਹੀਂ ਆਉਂਦੀ ਦਿਨ
ਉਹ
ਤੇਰੀ ਐਂਟਰੀ ਤੇ ਤਾਂ ਰਜਨੀ ਨਹੀਂ ਕਾਂਤ ਵੀ ਤਾੜੀ ਵਜਾਊ।
ਦੁਪਹਿਰੇ ਅੱਜ ਪਸ਼ੂ ਨਲਾਇਆ ਉੱਠ ਕੇ ਮੱਝਾਂ ਬੇਟੇ ਦੀ ਖਣ ਜੰਮੀ ਓ ਆ
ਓਏ ਮਾਰ ਥੱਪੜ ਦਾੜੀ ਵਾਲੇ ਦਾੜੀ ਮਾਰ ਥੱਪੜ ਤੇਰੇ ਨਾਲ ਹੈ ਚੱਕ। ਓਏ ਉਰੇ ਆ ਉਰੇ ਆ। ਉਰੇ ਆ।
ਉਹ ਸਾਦਾ ਤੈਨੂੰ ਨੁਕਰੀ ਇਦਾਂ ਚੱਲਦੀ ਹੈ ਜੀ ਕਤਰ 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 ਸਾਰਾ ਦਿਨ ਚੱਲਦੀ ਆ।
ਉਰੇ ਆ ਨਾ ਗਿਆ ਅੱਜ। ਸਵੇਰ ਨੂੰ ਕੀ ਗੱਲ ਆ? ਬਹੁਤ ਤੂੰ ਬ੍ਰਿਟਿਸ਼ ਬੋਰਨ ਆ ਜਿਹੜਾ ਰਾਤ ਨੂੰ ਜਾ ਕੇ ਨਹਾਉਂਦਾ ਆ। ਅੱਛਾ ਜਾ ਕੇ ਏਦਾਂ ਨਹਾਉਣਾ ਫਿਰ ਸਵੇਰ ਨੂੰ ਤਾਂ ਜੌਬ ਤੇ ਆਉਣਾ।
ਨਾ ਕੇ ਰਜਾਈ ਚ ਵੜ ਜਾਣਾ।
ਹਾਂ। ਉਰੇ ਆ ਗੋਹਾ ਚਕਾ ਮਾੜਾ ਜਿਹਾ
ਹੂੰ
ਲੈ ਰੰਗ ਕਰਾਉਣਾ ਕਿ ਗੋਹਾ ਚਕਾਉਣਾ ਆ?
ਜਾ ਤੂੰ ਕੰਮ ਕਰ ਲੈ ਭਰਾਵਾ ਆਪਣਾ।
ਹਾਂ ਇਹ ਤੇਰਾ ਕੰਮ ਹੈ ਤੈਨੂੰ ਬਹਾਏ ਭਈਆ। ਤੁਹਾਰਾ ਕੰਮ ਹੈ ਤੁਝਕੋ ਬਹਾਏ।
ਕੀ ਔਖਾ ਕੀ ਆ ਉਹਦਾ ਕੰਮ 'ਚ? ਕੋਈ ਔਖਾ ਨਹੀਂਗਾ
ਇੱਕ ਦਿਨ ਕਰਕੇ ਦੇਖ ਲੈ
ਲੈ ਹੁੰਦਾ ਹਾਲ ਦੂੰ ਮੈਂ। ਕੰਮ ਕੰਮ ਕੰਮ।
ਗੋਪੀ ਇੱਕ ਦਿਨ ਇਹਨੂੰ ਕਰਾ ਕੇ ਦਿਖਾਲ ਦੇ ਕੰਮ।
ਟੈਨਸ਼ਨ ਜਿਹੀ ਹੈ ਯਾਰ ਸਾਡੀ ਦਿਮਾਗ ਤੇ ਟੈਨਸ਼ਨ ਜੇ ਲੋਡ ਜਿਹਾ ਪੈ ਗਿਆ। ਭੈਣ ਚੋ ਇਹਨੇ ਯਾਰ ਗੱਡੀ ਮਾਰ ਕੇ ਸਾਰਾ ਕੰਮ ਖਰਾਬ ਕਰ ਦਿੱਤਾ।
ਤੇ ਉਹਨੇ ਜਾਣ ਕੇ ਮਾਰੀ ਆ।
ਲੈ ਭੈਣ ਚੋ ਫੋਨਾਂ 'ਚ ਤਾਂ ਬੜੇ ਰਹਿੰਦੇ ਆ।
ਵੱਡੀ ਵਾ ਲੱਗ ਗਈ ਨਾਲੇ।
ਆ ਮੈਂ ਪੈਸੇ ਦੇਵੇ ਅੱਧੇ ਮਨੀ ਅੱਧੇ ਪੈਸੇ ਤੂੰ ਦੇ।
ਤੈਨੂੰ ਕਹਿੰਨੀ ਆ
ਮੈਂ ਸਾਲਾ ਪੈਸੇ ਕਿੱਥੋਂ ਦੇਵਾਂ?
ਲੈ ਫਿਰ ਮੈਂ ਯਾਰ ਕਿੱਥੋਂ ਕਰਾਂ?
ਤਾਂ ਸੋਨਾ ਦਵੇ।
ਸੋਨਾ ਕਿੱਥੋਂ ਦੇਵੇ ਵਿਚਾਰਾ?
ਜਾਂ ਗੋਪੀ ਮਨੀ ਦਵੇ।
ਲੈ ਯਾਰ ਮੈਂ ਸਾਲੀ ਟੈਨਸ਼ਨ ਪਈ ਹੋ ਆ ਉਧਰੋਂ ਤੂੜੀ ਦਾ ਵੀ ਕਰਨਾ ਇਧਰੋਂ ਭੈਣ ਚੋ ਗੱਡੀ ਦਾ ਵੀ ਨਹੀਂ ਪੂਰੇ ਕੰਮ ਖੜਾ ਕਰ ਦਿੱਤਾ।
ਮਨੀ ਕਿਤੇ ਕਿੱਥੇ ਦੇਵੇ? ਉਹ ਲੈ ਉਹ ਕੀ ਕਹਿੰਦੇ ਆ?
ਚੱਲੇ ਹੋਵਾਂਗੇ ਕਿਤੇ।
ਕਿੱਥੇ ਕੀ ਕਰਨ ਲੱਗਾ?
ਪਸ਼ੂ ਨਹੀਂ ਲੜਾਉਣੇ।
ਉਹ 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 ਉਹ
ਓਏ ਓਏ
ਤੇਰੀ ਭੈਣ ਦੀ ਤੇਰੀ ਇਹ ਉੜੀ ਆਉਂਦੀ ਆ। ਚੱਲ ਲੱਗਿਆ ਦੇਖੇ ਉੜਿਆ
ਬੜਾ ਨਾ ਇਹਨੂੰ ਇਹ ਇਹ ਤੇਰੀ ਦੂਜੀ ਮੱਝ ਨਹੀਂ ਆਈ
ਇਹ ਬੈਠ ਬੈਠ ਗੋਪੀ ਆਓ ਬੈਠ ਨਹੀਂ ਨਹੀਂ ਗੋ ਬੈਠ।
ਓਏ ਓਏ ਓਏ।
ਓਏ ਇਹ ਨਹੀਂ ਉਹ ਮੱਝ ਓ ਸਦਾਈਆ ਇਹ
ਗੋ ਵੀ ਬੈਠ।
ਹਾਂ।
ਉਹ ਮੱਝ ਨਹੀਂ ਹੈਗੀ
ਹਾਂ, ਇਹ ਤੇ ਬੈਠ ਗੋ ਬੈਠ ਉੱਥੇ ਬੈਠ।
ਇਹ ਕਿਹੜੀ ਆ? ਦੇਖੇ ਦਾ ਇਹ
ਓ ਨਹੀਂ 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 ਗੁੰਮਾ ਨਹੀਂ ਇਹਨੂੰ ਨਾ ਪੰਗਾ ਲਈ ਉਹ ਭਲੀ ਮਾਰ ਕੇ ਦੂਜੀਆਂ ਮੱਝਾਂ ਆ
ਨਹੀਂ ਬੈਠ ਉਹ ਨਹੀਂ ਹੁੰਦਾ ਗਾ। ਉਹ ਨਹੀਂ ਹੁੰਦਾ ਗਾ ਉਹ ਦੇਖੀ ਤਾਂ ਸਹੀ। ਗੋ ਬਹਿ ਜਾ। ਉਹ ਗੋ ਕੋ ਮਾਰ ਕੇ ਛਲਾਂਗ
ਨਹੀਂ ਬੈਠੀ ਐ ਨਹੀਂ ਦੌੜਨਾ
ਉਹ ਕਿੱਥੇ ਗਈ ਸ਼ਹਿਰੀ ਦੀ
ਘੋੜੀ ਤੇ ਚੱਲ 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 ਏ ਏ ਏ ਏ ਏ ਆ ਆ ਜਾ ਲੈ, ਬਹਿਣਾ ਨਹੀਂ ਆ।
ਦੌੜਨਾ ਹੀ ਦੇਖ ਲਈ ਦੌੜਨਾ ਆ ਉਹ ਵੀ ਸੱਚ
ਕੀ ਹੋਇਆ? ਕੀ ਹੋਇਆ? ਮਾਮਾ।
ਯਾਰ ਮੈਂ ਕਹੀ ਜਾਂਦੀ ਹਾਂ, ਹਟ ਜਾ ਹਟ ਜਾ ਕਿਉਂ ਨਹੀਂ ਹਟਦਾ? ਕੀ ਹੋਇਆ? ਕੀ ਹੋ ਗਿਆ?
ਕੁਛ ਨਹੀਂ
ਕੀ ਹੋਇਆ? ਕੀ ਹੋਇਆ?
ਨਾ ਚੱਲ ਮੈਂ ਮੇਰਾ ਤਾਂ
ਡੈਡੀ ਬੰਦ ਹੋ ਪਲੀਜ਼ ਨੂੰ।
ਉਹ ਬੰਨੀ ਭਰਾਵਾ ਸੱਟ ਖਾ ਲਈ ਆ
ਕੀ ਹੋ ਗਿਆ?
ਉਹ ਦੇਖਣ ਦੇ ਦੇਖਦੀ ਜਾਂ ਮੱਝ ਨਾਲ।
ਲੈ।
ਅੱਠ ਮੱਝ ਚੱਲੀ ਆ। ਮਲਮ ਲਾ ਦੇਵੇ ਕਹਿੰਦਾ ਸ਼ਾਇਦ ਉਹ ਮਲਮ ਲਾ ਦੇਵੇ ਮੱਝ। ਲੈ ਪੁੱਠੇ ਕੰਮ ਇਹ ਬੋਲਦਾ। ਕੀ ਹੋਇਆ?
ਆਈ ਡੋਂਟ ਐਕਸਪਲੇਨ ਯੂ ਚੋਟ ਲੱਗੀ ਮੇਰੇ।
ਹੋਇਆ ਕੀ
ਆ ਹਿੰਦੀ ਬੋਲਦਾ?
ਹਿੰਦੀ ਨਹੀਂ ਅੰਗਰੇਜ਼ੀ।
ਚੋਟ ਲੱਗੀ ਤਾਂ ਹਿੰਦੀ ਆ।
ਉਹ ਮੋਹਰੇ ਅੰਗਰੇਜ਼ੀ ਨਹੀਂ ਸੁਣੀ ਚੋਟ ਲੱਗੀ ਸੁਣ ਗਈ। ਜਿਹੜੀ ਮੋਹਰੇ ਐਡੀ ਪੜਰ ਪੜਰ ਜ਼ਬਾਨ ਅੰਗਰੇਜ਼ੀ ਦੀ ਕੱਢੀ ਉਹ ਨਹੀਂ ਸੁਣੀ।
ਅੰਗਰੇਜ਼ੀ ਤੇਰੀ ਮਾਂ ਆ?
ਅੰਗਰੇਜ਼ੀ ਮੇਰੀ ਮਾਂ ਬੋਲੀ ਕਿ ਨਹੀਂ ਮਾਂ ਬੋਲੀ ਤਾਂ ਮੇਰੀ ਪੰਜਾਬੀ ਹੈ ਮੇਰੀ ਅੰਗਰੇਜ਼ੀ ਮਾਸੀ ਆ। ਬਸ।
ਭੂਆ ਕਹਿ ਲੈ। ਜੀਭ ਸੱਤ ਦੀ ਆ ਭੂਆ ਕਹਿੰਦਾ ਨਾ। ਓਏ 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 ਆ ਕਮਾ ਫੋਨ ਵੀ ਲਿਬੜ ਗਿਆ ਉਹਦਾ ਹੱਥ 'ਚ
ਓ ਓ ਓਏ
ਆਪ ਆ ਮੇਰਾ ਮੂੰਹ ਦੇਣ ਨੂੰ ਫਿਰਦਾ ਸੀ।
ਫੜਿਆ ਆ
ਆਪ।
ਆ ਮਨੇ ਗੋਹੇ ਨਾਲ ਨਾ ਇਹ ਕੰਮ ਕਰਿਆ ਕਰੋ।
ਅਸੀਂ ਕੱਚੇ ਰੰਗ ਜਿਹੇ ਸੋਹਣੀਏ ਸਾਡੀ ਕਾਦੀ ਹੋਲੀ
ਸਾਰੇ ਬੋ ਤੂੰ ਵੀ ਫੋਨ ਰੱਖ ਲਿਆ ਕਰ 24 ਘੰਟੇ ਹੱਥ 'ਚ ਹੀ ਰੱਖਦਾ ਫੋਨ। ਤੇਰਾ ਫੋਨ ਲਵੇੜ ਦਿੱਤਾ ਆ।
ਅਸੀਂ ਕੱਚੇ ਰੰਗ ਜਿਹੇ ਸੋਹਣੀਏ ਸਾਡੀ ਕਾਦੀ ਹੋਲੀ ਹਰ ਕੋਈ ਯਾਰ
ਇਹਨੂੰ ਕਾਹਦੇ ਚੱਕਿਆ ਪਏ ਆਪਣੇ ਨੂੰ?
ਡੈਡੀ ਕਹਿੰਦਾ ਮੈਨੂੰ ਹੱਥ 'ਚ ਰੱਖ।
ਮੇਰੀ ਗੱਲ ਸੁਣ ਲਾ ਡੈਡੀ ਜਰਾ ਇਹਨੂੰ ਹਿਸਾਬ ਨਾਲ ਸਮਝਾ ਦੇ।
ਹਰ ਪਾਸੇ ਮੇਰਾ ਡੈਡੀ।
ਜੇ ਪੱਖਾ ਬੰਦ ਕਰਾਉਣਾ ਆਪਣੇ ਪੇ ਨੂੰ ਬੰਦ ਕਰ ਦੋ। ਜੇ ਕੋਈ ਭੈਣ ਚੋ ਆਪਣੀ ਮਾਂ ਨੂੰ ਬੰਦ ਸਾਰੇ ਟੱਬਰ ਤਾਂ ਇਹਨੇ ਇੱਥੇ ਨਰਜੀਤ ਸੰਜੀਵ ਬਣਾਇਓ ਆ। ਕੋਈ ਚੱਜ ਦੀ ਚੀਜ਼ ਬਣਾਈ?
ਕੀ ਬਣਾਵਾਂ?
ਅੰਮਾ ਦੇਖ ਏਦਾਂ ਇਹ ਗੱਲਾਂ ਨਹੀਂ ਹੁੰਦੀਆਂ ਇਹ ਗ- ਹਾਂ ਮੈਂ ਮੇਰੇ ਮੇ-
ਉਹ ਨਾਲੇ ਮੇਰੀ ਗੱਲ ਸੁਣ ਲਾ ਉਹ ਕਹਿੰਦੀ ਮੇਰੇ ਭਰਾ ਦਾ ਨਾਂ ਨੀ ਲੈਣਾ ਕਦੇ।
ਆ ਦੇ ਆ ਮੇਰੇ ਗੋਹਾ।
ਮੇਰੇ ਭਰਾ ਮੈਂ ਗੋਹਾ। Happy Valentine Day happy Valentine Day happy ਉਹ ਚੁਦੜੀਆਂ। ਹੈਪੀ ਵੈਲੈਂਟਾਈਨ ਡੇ ਜਾਲ।
ਹਾਏ ਮੇਰਾ ਗੋਹਾ ਉਹਨੇ ਮਾਸਕ ਨਹੀਂ ਜਾਣਾ ਹੱਥ ਚੋਂ ਮਨੀ ਰੱਖੀ ਹੋਣਾ।
Happy happy Valentine Day mom
ਕੀ ਕਹਿਣਾ
mom
yes ਜ਼ਰੂਰੀ ਥੋੜੀ ਕੁੜੀਆਂ ਨੂੰ ਕਹਿਣਾ ਹੁੰਦਾ ਆਪਣੀ ਮਾਂ ਨੂੰ ਵੀ ਕਹਿ ਸਕਦੇ ਆ।
ਹਾਂ। ਅੱਜ ਕੀ ਆ?
ਅੱਜ ਵੈਲੈਂਟਾਈਨ ਡੇ।
ਉਹ ਕੀ ਹੁੰਦਾ?
ਅੱਜ ਵੈਲੈਂਟਾਈਨ ਡੇ।
ਕਾਨਾ ਖਾਈਦਾ?
ਆਪਣੇ ਭਰਾ ਨੂੰ ਪੁੱਛੀ।
ਆਪਣੇ ਉਹ
ਤੇਰਾ ਭਰਾ ਸਵੇਰ ਰੋਜ਼ ਰਾਸ ਖਾਂਦਾ ਜਿੱਦਾਂ ਚਾਹ ਦੇ ਨਾਲ ਇਦਾਂ ਖਾਈਦਾ।
ਆਪਣੇ ਬਾਬੇ ਨੂੰ ਪੁੱਛ ਲੈ ਜਾ ਕੇ।
ਬਾਬੇ ਦੇ ਨਾਲ ਗੱਲਾਂ ਨਾ ਕਰ ਉਹਦੇ ਕਿੱਸੇ ਸੁਣਾਉਣ ਲੱਗ ਪਿਆ ਤਾਂ ਫਿਰ ਤੈਨੂੰ ਸੰਗ ਆਉਣ ਲੱਗ ਪੈਣੀ ਆ ਆ
ਤੇ ਫਿਰ ਮਾਮੇ ਦੀ ਗੱਲ ਵੀ ਨਾ ਕਰੋ ਤੇ ਕਿੱਸੇ ਸੁਣਾਉਣ ਲੱਗ ਪਏ ਤੇ ਤੁਹਾਡੀ ਪ- ਦਸ ਪੋਸਟਾਂ ਵੀ ਜਾ ਕੇ ਪੁੱਛੂਗੀਆਂ ਵੇ ਕੀ ਕਹਿੰਦੀ ਚੋਰੀ ਚਕਾਰੀ ਤੇਰੀ ਕਰਦੀ ਅਮ, ਭੂਆ ਕਰਦੀਆਂ ਹੋਣਗੀਆਂ ਤੇਰੇ ਭੂਆ।
ਤਾਂ ਚੋਰੀ ਚੁਕਾਰੀ ਕਿੱਥੇ ਹੁੰਦੀ ਸੀ?
ਹੁਣ ਮੈਂ ਬੋਲਣ ਲੱਗ ਪਣਾ ਮੈਂ। ਜਿਹੜੇ ਕਰਦੇ ਆ ਉਹਨਾਂ ਦਾ ਨਾਂ ਲੈਣ ਲੱਗ ਪਣੇ ਮੈਂ।
ਪਿੱਛੇ ਪਿੱਛੋਂ ਕੱਟ ਪਿੱਛੋਂ ਕੱਟ
ਤੈਨੂੰ ਮੈਂ ਦੱਸਤਾ ਮੇਰਾ ਬੋਲ ਮੈਂ ਦੱਸੀ ਦੱਸੀ ਆ ਮੈਂ। ਖਬਰਦਾਰ ਜੇ ਮੇਰੇ ਭੂਆ ਭਾ- ਭਰਾਵਾਂ ਨੂੰ ਕੁਛ ਕਿਹਾ।
ਬੜੀ ਆ ਫੜੀ ਆ ਫੜੀ ਆ ਫੜੀ।
ਆ ਦੇ ਲੈ ਗੋਹੇ ਨੇ ਮੇਰੇ ਹੱਥ ਲਪੇੜਤਾ ਦਿੱਤਾ। ਨਾ ਨਾ ਓਏ ਮੰਮਾ। ਆ ਆ ਮੰਮਾ। ਛੱਡ ਦੇ ਛੱਡ ਦੇ
ਉਹ ਉਹ
Happy Valentine Day to you
ਓਏ ਮੰਮਾ ਓਏ ਮੰਮਾ ਕਬ ਆ ਮਾਸਕ ਨਹੀਂ ਜਾਣਾ ਆ ਮਾਸਕ ਨਹੀਂ ਜਾਣਾ ਆ ਬੀਬੀ
ਉਹ ਉਧਰ ਡੈਡੀ ਦਾ ਦਿਲ ਘਟੀ ਜਾਂਦਾ ਉਹਦੇ।
Happy happy Valentine Day this is the facial facial
ਹਰਾਮ ਦਿਆ ਹਰਾਮ ਦਿਆ ਕੁੱਤਿਆ ਆ ਕਮੀਨਿਆ ਆ ਚੋਰਿਆ ਆ ਛੱਡ ਦੇ ਮਨੀ ਆਹ ਕੰਮ ਗਲਤ ਆ ਮੈਨੂੰ
facial
ਓਹੋ ਮੋਰੇ ਵਿਆਹ ਆਇਆ ਗੋਪੀ ਇਹਨਾਂ ਦੇ ਹਾਂ ਮਾਸਕ ਹਾਂ
ਨਹੀਂ ਚੰਗਾ ਲੱਗਦਾ ਲੈ ਕੀ ਐਵੇਂ ਆ ਲੈ
happy
ਉਲਟੀ ਆ, ਉਛਲ ਗਏ ਉਛਲ ਗਏ ਗੋਪੀ ਉਛਲ ਜਾਂਦਾ ਇਹ ਟੱਬਰ ਸਾਰਾ।
ਇਹ ਮਸੀ ਮਿਲਿਆ
ਇਹ ਸਾਰਾ ਟੱਬਰ ਉਛਲ ਜਾਂਦਾ ਇਹ।
ਅਬੇ ਉੱਠ ਲੈ
ਉਛਲ ਗਏ ਉਹ ਉਛਲ ਗਏ।
ਤੂੰ ਪੰਗੇ ਲੈਣੇ ਕਿਆ ਤੁਹਾਡਾ ਟੱਬਰ ਵੈਰੀ ਨਾਈਸ
ਨਹੀਂ ਮੈਂ ਨਹੀਂ ਲੈਣਾ ਸਾਡਾ ਟੱਬਰ ਕੰਜਰ ਆ।
ਕਿਆ ਵੈਰੀ ਨਾਈਸ
ਮੇਰਾ ਟੱਬਰ ਨਾਈਸ ਮੇਰਾ ਪਰਿਵਾਰ ਨਾਈਸ ਮੇਰੀ ਫੈਮਿਲੀ ਨਾਈਸ ਮੇਰੀ
ਉਹ ਤੇਰੀ ਉਹ
ਹਾਂ
ਅਮਿੰਦਰ ਠਾਣਾ ਕੀ ਬੁੱਤ ਬਣ ਕੇ ਬੈਠਾ ਹੈ, ਕੋਈ ਸ਼ਰਮ
ਕਿਆ
ਵਿੱਚ ਆਉਂਦਾ
ਕਰ ਲਾ ਤੈਨੂੰ ਤੇਰੇ ਦੋ ਮਾਰ ਥੱਪੜੇ ਨਾ ਦੇ ਇੱਕ ਇੱਕ ਦੋਨਾਂ ਦੇ
ਕਿਆ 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 ਹਸਬੰਡ ਜੀ ਪਲੀਜ਼ ਛੁਡਾਇਓ
ਆਏ ਮਾਸਕਾ ਦਾ ਗੋਪੀ ਸੌ ਚੰਡੇ ਹਾਂ ਲਗਾ ਮੈਂ ਥੱਪੜ ਬਹੁਤ ਮਾਰਦਾ ਨਹੀਂ ਹੁੰਦੀ ਆ ਤੈਨੂੰ ਪਤਾ ਹੀ ਮੇਰੀ ਆਗਾ ਮੇਰਾ ਛੋਲ ਦੇ ਲੈ ਮੈਨੂੰ ਤਾਂ ਤਾਂ ਠਾ ਨਹੀਂ ਹੁੰਦਾ
ਓਏ
ਆ ਦੇ ਤਾਂ ਕੀ ਕਰਦਾ ਆ ਆ ਦੇ ਤਾਂ ਲੈ ਲੈ ਮੇਰੇ ਸਾਰੀ
ਉਹ ਤਾਂ ਚੂਹੇ ਕੱਢਦਾ ਹੁੰਦਾ ਅੰਮਾ
ਨੱਕ 'ਚ ਉਂਗਲ ਸੀ ਉਹਨੇ
ਆਹ ਦੇ ਆਹ ਦੇ ਮਰੋੜਦਾ ਆਹ ਦੇ ਮਰੋੜਦਾ ਹੁੰਦਾ
ਆ ਆ ਦੇ
ਉਹਨੇ
ਆ
ਆਹ
ਮਰੋੜਿਆ ਚੂਹਾ
ਭੈਣ ਕੋਲਿਆ
ਦੇ ਮਰੋੜਿਆ ਆਹ ਦੇ।
ਗੱਟੇ ਸੇਕ ਦੋ ਮੈਂ ਗੱਟੇ ਛੱਡਦੇ ਨਹੀਂ ਤਾਂ
ਮਾ ਮੈਂ ਇੰਨੇ ਟਾਈਮ ਤਾਂ ਵੱਜੀ ਹੁੰਦੀ।
ਓਏ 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 ਸਾਲੇ ਜਨਾਨੀ ਤੋਂ ਛਿੱਤਰ ਖਾਣ ਵਾਲਾ
ਛੱਡ ਦੇ ਗੋਪੀ ਸੱਚੀ ਜ਼ੋਰ ਨਾਲ ਵੱਜ ਜਾਣੀ
ਛੱਡ ਦੇ
ਗੱਲਾਂ ਕਰਦਾ
ਜ਼ੋਰ ਨਾਲ ਵੱਜ ਜਾਣੀ
ਉਹ ਖਾਨਾ ਜਨਾਨੀ ਦੇ ਛਿੱਤਰ ਖਾਂਦਾ ਓਏ ਹਾਂ ਕਹਿ ਫੇ ਉਹਦੇ ਉਹਨੂੰ ਕੁਛ ਕਹਿ
ਉਹ ਛੱਡ ਦੇ ਚਾਹ ਬਾਹਰ ਆਈ ਆ ਉਧਰ। ਮੈਂ ਨਹੀਂ ਖਾਂਦਾ ਖੁੰਦਾ।
ਰਾਮ ਦਾ ਕੰਜਰ
ਠੀਕ ਆ ਮਾਂ।
ਮਾੜਾ ਦਬਕਾ ਮਾਰ ਕੇ ਕਹਿ
ਉਹ ਤੂੰ ਭਰਾਵਾ ਕੈਮਰਾ ਉਧਰ ਰੱਖਿਆ ਕਰ ਅੱਗੇ।
ਹਾਂ
ਤੇ ਆਪਣੇ ਘਰ ਤਾਂ ਬਸਾਉਣੇ ਨਹੀਂ ਉਹਦੇ ਉਜਾੜਦਾ ਲੋਕਾਂ ਤੋਂ ਆਹੋ ਸ਼ਰਮ ਨਹੀਂ ਆਉਂਦੀ
ਉਹ ਚੱਲ ਗਿਆ ਓਏ ਤਲਾਕ ਕਰਾ ਲਾ ਵੈਲੈਂਟਾਈਨ ਡੈਡੀ ਨਾਲ ਮਨਾ ਡੈਡੀ ਨਾਲ
ਹੈਪੀ ਵੈਲੈਂਟਾਈਨ ਡੇ
ਹੋ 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 ਪਿਆ ਹੋ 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 ਮੰਮਾ ਉਹ ਤੇਰੀ ਉਹ ਤੇਰੀ ਉਹ ਤੇਰੀ
ਹਰਾਮ ਦਿਆ ਹਰਾਮ ਦਿਆ ਕੰਜਰਾ ਆ ਕੀ ਕੀਤਾ ਦੇਤਾ ਆ ਦੇ ਤਾਂ ਲੈਣਾ
ਓ
ਓਏ ਆਪਾ ਜੋ ਬਹੁਤ ਜ਼ੋਰ ਨਾਲ ਪੀਪੀ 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 ਬਹੁਤ ਜ਼ੋਰ ਨਾਲ ਵੱਜੀ
ਉਹਨੇ ਬੱਜੀ ਨਹੀਂ ਪ੍ਰੈਲ ਤਾਂ
ਆ ਕੀ ਕੀਤਾ ਦੇਤਾ ਮੈਂ
ਉਹ ਦੇਖ ਮੇਰੀ ਉਹ ਚੁੰਮਕੀ ਆ ਯਾਰ ਨਹੀਂ ਇਹ ਵਿਚਾਰਾ ਭੋਲਾ ਪੰਛੀ ਆ
ਡੈਡੀ ਨਾਲ ਵੀ ਮਨਾ ਲਾ
ਨਹੀਂ ਆਹ ਕੰਮ ਗਲਤ ਆ ਮੈਨੂੰ ਨਹੀਂ ਚੰਗਾ ਲੱਗਦਾ ਇਹ ਕੰਮ ਤੂੰ ਫ- ਫੁਕਰਾ ਨਾ ਹੋਵੇ ਹਰਾਮ ਦਾ ਕੰਜਰ
ਫੁਕਰਾ ਫੁਕਰਾ ਨਹੀਂ ਆਪੇ ਆਮਾ ਬਦਲਣਾ ਪੈਣਾ ਉਹਨੂੰ
ਨਹੀਂ ਆ ਕੀ ਕੀਤਾ ਮੈਂ ਉਹਦਾ ਮੈਂ ਦੇ ਤਾਂ ਤੂੰ ਜਾਤ ਵੀ ਲਵੇੜਦਾ ਆ
ਕੱਲ ਗੱਲ ਕਰੇਗਾ ਅੱਜ ਓਕੇ ਕੱਲ ਗੱਲ ਕਰਾਂਗੇ ਅੱਜ ਹੋਕੇ ਹੋਏ ਪਏ ਓਏ ਇਹ ਮਾ ਨਹੀਂ ਇਹ ਯੈਸ ਓਏ ਲਖਵੀਰ ਭਰਾ ਬਚਾ
ਹਾਂ ਨਹੀਂ ਭਰਾ ਤੇ ਨਹੀਂ ਜਾਣਾ ਉਹਨੇ ਕਈ ਵਾਰੀ ਗਿਆ ਗੋਪੀ
ਰਾਮ ਦਾ ਉਹ ਵੀ ਨਹੀਂ ਉੱਠਦਾ ਕੰਜਰ ਮੇਰੇ ਕੋਲ ਗਾਲਾਂ ਖਾਂਦਾ ਹੋਵੇ
ਡੈਡੀ ਨੂੰ ਕੰਜਰ ਕਹਿਤਾ ਡੈਡੀ ਤੇਰਾ ਰੋਬ ਹੈ ਨਹੀਂ ਮੈਂ ਤਾਂ ਕੁਝ ਕਿਹਾ ਹੀ ਨਹੀਂ ਅੰਮਾ ਮੇਰੇ
ਤੇ ਤਾਂ ਖਾਈ ਨਹੀਂ ਹੁੰਦਾ ਬੰਦਾ।
ਆਇਆ ਆਇਆ ਮਹਾਭਾਰਤ ਤੇਰੇ ਨਾਲ ਕੱਲ ਵਾਲੀ।
ਪਿੱਛੇ ਲਾਉਂਦਾ ਹੈ।
ਸਾਟ
ਸਾਹ ਟੱਬਰ ਨੂੰ ਜੀ ਯਾਰ ਸਾਹ ਏਦਾਂ ਚੜ੍ਹਦਾ ਕਿਹਾ ਦੌੜ ਭੱਜ ਕਰ ਲਿਆ ਕਰੋ।
ਆ ਦੁੱਧ ਤੇਰਾ ਵੇ।
ਹਾਂ। ਮਹਾਭਾਰਤ।
ਗੋਪੀ ਆਹ ਬਾਂਹ ਤੱਕ ਤਾਂ ਠੀਕ ਸੀਗਾ।
ਹਾਂ।
ਆ ਜਿਹੜਾ ਤੂੰ ਮੇਰਾ ਪਜਾਮਾ ਲਵੇੜਿਆ ਹੈ ਨਾ ਮੈਨੂੰ ਸਹੁੰ ਲੱਗੇ ਮੇਰੇ ਦਿਲ ਚੋਂ ਤੂੰ ਉਤਰ ਗਿਆ।
ਹਾਂ
ਤੈਨੂੰ ਮੈਂ ਦੱਸ ਦਿੱਤਾ।
ਸਾਲਾ ਪਜਾਮਾ ਲਵੇੜ ਲਈ ਉੱਤਰ ਗਿਆ।
ਸਾਲਾ ਪਜਾਮੇ ਕਾਦਰ ਲੱਖਾਂ ਅਰਬਾਂ ਖਰਬਾਂ ਦਾ ਜਿਹਦਾ ਕੋਈ ਮੁੱਲ ਹੈ ਨਹੀਂ ਉਹ ਮੁੰਡਾ ਲਾ ਲਿਆ।
ਨਾ ਉਤਰ ਗਿਆ ਮੇਰੇ ਦਿਲ ਚੋਂ ਲੈ ਆ ਦੇਤਾ ਕੀ ਕੀਤਾ ਦੇਤਾ।
ਆਹ ਤਾਂ ਸਾਲਾ ਬਾ ਹਾਂ ਤੇ ਉੱਧਰ ਮੇਰਾ ਵੀ ਅੰਮਾ ਇਹੀ ਹਾਲ ਆ।
ਮੈਂ ਤਾਂ
ਕੱਲ੍ਹ ਗੱਲ ਕਰਾਂਗੇ ਅੱਜ ਗੋਹ ਗੋਹੀ ਹੋਏ ਪਏ ਆ ਕੱਲ ਗੱਲ ਕਰਾਂਗੇ ਅੱਜ ਗੋਹ ਗੋਹੀ ਹੋਏ ਪਏ ਆ।
ਦੁੱਧ ਡੋਲ ਦੇ ਹਰਾਮ ਦਿਆ
ਆ ਮੇਰੇ ਤਾਂ ਆ ਮਨ ਉੱਤਰ ਗਿਆ।
ਘੁੰਮਣ ਚੱਲਾਂਗੇ ਕਿਤੇ ਡੇ ਨਾਈਟ ਦੀ ਕੱਲ ਗੱਲ ਕਰਾਂਗੇ ਅੱਜ ਵੈਲੈਂਟਾਈਨ ਡੇ ਮਨਾਉਣ ਲੱਗੇ ਆ ਯੈ
ਹਾਂ ਦੇਤਾ ਕੀ ਕੀਤਾ ਕੀ ਤੂੰ ਐ ਕਰਦਾ ਫੜ ਕੇ ਝੰਮ ਸੱਟ ਹਰਾਮ ਦੇ ਨੂੰ।
ਤੂੰ ਗਾਲਾਂ ਕਿੱਦਾਂ ਕੱਢਦੀ ਉਹਨੂੰ?
ਡੈਡੀ ਪੰਪ 'ਚ ਨਹੀਂ ਆਉਣਾ ਇਹ ਮੁੰਡਾ ਹੀ ਤੇਰੇ ਕੰਮ ਆਉਣਾ ਮੈਂ ਤੈਨੂੰ ਦੱਸਤਾ।
ਉਹਨੂੰ ਨਹੀਂ ਕੱਢਦੀ ਮੈਂ ਗਾਲਾਂ ਤੁਹਾਨੂੰ ਕੱਢਦੀ ਆ ਹਰਾਮ ਦਿਆਂ ਨੂੰ।
ਅੱਛਾ ਹਾਂ ਪਤਾ ਆ। ਰਾਤ ਨੂੰ ਪੀ ਕੇ ਹੁਣ ਕਲਾਸ ਨਾ ਲੱਗੇ।
ਹਾਂ
ਨਾ ਆ ਦੇ ਲੈ ਐਡਾ ਦਾ ਬੇਲਣਾ ਜਿਹਾ ਬਣਾਉਣਾ ਬੁੜੇ ਨੇ ਓਕੇ you know face beauty ਮਰੀ ਐਲੇ ਮਰੀ ਇੱਥੇ ਬਾਲਾਂ ਤੇ ਲਾ।
ਜਾ ਚੱਲ ਜਾ ਮੈਨੂੰ ਨਾ ਬੁਲਾਇਓ ਬਸ ਦੱਸ ਦਿੱਤਾ ਮੈਂ ਜੇ ਨਾ ਮੈਂ ਸਹੁੰ ਲੱਗੇ ਮੈਨੂੰ ਗੋਪੀ ਮੈਂ ਸਹੁੰ ਜਿਹਦੀ ਮਰਜ਼ੀ ਲੱਗੇ 10000 ਰੁਪਈਆ ਲੱਗਾ ਆ ਮੇਰੇ ਵਾਲਾਂ ਤੇ। ਜੇ ਵਾਲਾਂ ਨੂੰ ਹੱਥ ਵੀ ਲਾਇਆ ਨਾ ਤੇਰਾ ਹੱਥ ਭੰਨ ਦਊ।
ਬਾਲਾਂ ਤੇ। ਭੈਣ ਚੋ ਇੱਥੇ ਭੁੱਖ ਨਾ ਘੰਟੇ ਅਸੀਂ ਦੋ ਜਣੇ ਤੁਸੀਂ ਦਸ ਦਸ ਹਜ਼ਾਰ ਬਾਲਾਂ ਤੇ
ਘੜ ਲਓ ਤੇਤਾ ਤਾਂ ਨਹੀਂ ਲੈ ਦੁੱਧ ਚ ਮਿਹਨਤ ਕਰਕੇ ਰੱਖਿਆ ਸੀ।
ਕੁੰਡੀਆਂ ਦੀ ਵੀ ਮਿਹਨਤ ਹੁੰਦੀ ਆ।
ਹਾਂ ਮਿਹਨਤ ਹੀ ਹੁੰਦੀ ਹੈ ਕੁੰਡੀਆਂ ਦੀ ਵੀ ਹਾਂ
ਕੁੰਡੀ ਦੀ ਵੀ ਮਿਹਨਤ ਹੁੰਦੀ ਆ।
ਮੈਂ ਤੇ ਯਾਰ ਭਰਾ ਨੂੰ ਪੁੱਛ ਕੇ ਦੇਖ।
ਭਰਾ ਤੇ ਕਦ ਜਾਂਦਾ ਹਰਾਮ ਦਿਆ।
ਓਏ ਭੈਣ ਚੋਦਾ ਕੁੰਡੀ ਤੇ ਚੋਰੀ 'ਚ ਬਹੁਤ ਜ਼ਮੀਨ ਆਸਮਾਨ ਦਾ ਫਰਕ ਹੁੰਦਾ।
ਉਹ ਹਾਂ ਚੋਰੀ
ਚੋਰੀ ਕਿਹਨੇ ਕੀਤੀ ਆ
ਕਿਹਨੇ ਕੀਤੀ ਓਏ?
ਪੇ ਮੇਰੇ ਨੇ।
ਕੋਈ ਨਹੀਂ ਡੈਡੀ ਐਡਜਸਟ ਕਰ ਲਾ ਥੋੜਾ ਜਿਹਾ ਤੁਸੀਂ ਕਿੱਥੇ ਜਾਣਾ
ਓਏ ਮੈਂ ਨਹਾਉਣਾ ਆ ਮੈਨੂੰ ਹਟ ਜਾ ਮੈਨੂੰ ਮੁਸ਼ਕ ਨੇ ਫੜ ਦੁੱਧ ਚਾਹ ਰਿੱਝੀ ਜਾਂਦੀ ਆ।
ਚਾਹ ਤੇਰੀ ਰਿੱਝ ਰਿੱਝ ਕਮਲ ਇੱਧਰ ਦੇ ਲੈ ਆਹਾ।
ਓ ਮੁੰਡਿਆ ਓ ਰੰਗ ਵਾਲਿਓ। ਹਟ ਜਾ ਮੈਂ ਗੋਪੀ ਚਾਹ ਕਮਲੀ ਹੋ ਕੇ ਨੱਚ ਕੇ।
ਆਇਆ ਹੈਪੀ ਵੈਲੈਂਟਾਈਨ day to you
ਮੈਂ ਲੰਘਣ ਦੇ ਮੈਨੂੰ। ਓ ਜਾ ਕੰਮ ਕਰੋ ਚੱਕਿਓ ਹੈਪੀ ਬੈਲੈਂਸ ਦੇ ਦੇ।
ਡੈਡੀ ਦੇ ਲਾ ਗੱਲ ਸੁਣ ਲਾ
ਓ ਜਾ ਥੱਲੇ ਲੱਗ ਜਾਣੀ ਆ।
ਅੱਜ ਹੈਗਾ ਰੋਜ਼ ਡੇ
ਸਾਡਾ ਬੁੜਾ ਥੱਲੇ ਲੱਗਾ ਤੇਰੇ ਚਾਹ ਦੀ ਤਾਂ ਬਹੁਤ ਵੱਡੀ ਗੱਲ ਆ।
ਆਈ ਕਦੀ ਕਿਹਾ ਉਹਨੂੰ ਉਹਦੀ ਮਾਂ ਨੇ ਉਹਨੂੰ ਕਿਹਾ, ਕਦੀ ਉਹਦੇ ਪੇ ਨੇ ਉਹਨੂੰ ਮਿਹਣਾ ਮਾਰਿਆ ਜਿਹੜਾ ਸਾਰੀ ਉਮਰ ਥੱਲੇ ਲੱਗਾ ਰਿਹਾ ਤੈਨੂੰ ਅੱਜ ਚਾਹ ਲੱਗੀ ਦਾ ਬੜਾ ਦੁੱਖ ਲੱਗਾ ਆ
ਉਹ ਦੱਦ ਦੇ ਕਿਤੇ
ਹੌਲੀ ਹੌਲੀ ਚੱਲ ਜੰਡਿਆਲਾ ਨੇੜੇ ਹੀ ਆ ਤੁਸੀਂ ਵੀ ਲੱਗ ਜਾਣਾ ਥੱਲੇ।
ਉਹ ਕੋਈ ਚੱਕਰ ਨਹੀਂ ਉਹ ਟਾਈਮ ਗਿਆ।
ਹਾਂ ਜਦੋਂ ਲੱਗੂਗਾ ਰੱਬ ਕਰਕੇ ਦਿਖਾ ਲੈ ਮੈਨੂੰ ਪਰਮਾਤਮਾ
ਮੈਂ ਤਾਂ ਕਹਿੰਦਾ ਸਾਲਾ ਲੱਗ ਜਵਾ ਨੀਰਾ ਹੀ ਲੱਗਾ ਵਿਆਹ ਤਾਂ ਹੋਊ।
ਹਾਂ ਹਾਂ ਪਰੇ ਹੋ ਨੰਗਨ ਓ ਚਾਹ ਖਰਾਬ ਹੋ ਜਾਣੀ ਆ।
ਨਹੀਂ ਡੈਡੀ ਨੇ ਤੈਨੂੰ ਪ੍ਰਪੋਜ਼ ਕਰ ਅੱਜ ਪ੍ਰਪੋਜ਼ ਡੇ ਆ।
ਮੈਂ ਜੁੱਤੀ ਲਾ ਲਓ ਹਰਾਮ ਦੇ ਦੇ ਦੁਆਲੇ ਭੌਂਕਦਾ ਆ ਚੱਕਿਆ ਆ
ਡੈਡੀ ਗਲਾ
ਨਹੀਂ ਪ੍ਰਪੋਜ਼ ਦੇ
ਚੱਕਿਆ ਪ੍ਰੋਜਾ ਪ੍ਰੂਜਾਂ ਦਾ
ਆਈ ਪ੍ਰਪੋਜ਼ ਡੇ
ਕਰ ਸਕਦਾ
ਆਪਣੇ ਕੋਲ ਹੀ ਰੱਖੋ ਪ੍ਰੋਜ ਪ੍ਰੂਜ।
ਉਹ ਗੱਲ ਸੁਣ ਲਾ ਪ੍ਰੋਜ ਨਹੀਂ ਹੁੰਦਾ ਅਪ ਕੀ ਹੁੰਦਾ?
ਐਵੇਂ
ਪ੍ਰਪੋਜ਼ ਦੇ
ਪ੍ਰਪੋਜ਼ ਡੇ ਹੁੰਦਾ।
ਆਪਣੇ ਕੋਲ ਹੀ ਰੱਖ ਤੂੰ ਇਹ ਜੋ ਵੀ ਹੁੰਦਾ ਆ। ਆਹੋ ਓ ਯਾਰ ਮੈਨੂੰ ਉਲਟੀ ਆ ਜਾਣੀ ਮੈਂ ਇਹਨੂੰ ਕਹ ਨੰਗ ਲੈ ਮੈਂ
ਇੱਕ ਤਾਂ ਮੈਨੂੰ ਕਹਿੰਦੀ ਗੋਪੀ ਜੇ
ਤੇ ਕਰ
ਨਹਾਉਣਾ
ਦਾਦੇ ਕਹਿੰਦੀ ਉਲਟੀ ਆ ਪ੍ਰਪੋਜ਼ ਡੇ ਚ ਕਹਿ
ਲਾ ਉਲਟੀ ਬੇਕ ਹੀ ਹੋ ਗਿਆ। ਉਹ ਆਪਣੇ ਬੁੱਕ ਚ ਕਰਾ ਲੈਣਾ ਕਰ ਬੁੱਕ।
ਮੈਂ ਨਹਾਉਣਾ ਆ ਗੋਪੀ ਪਰੇ ਹੋ ਜਾ ਮੈਨੂੰ ਉਲਟੀ ਆ ਜਾਣੀ ਮੈਨੂੰ ਉਲਟੀ ਆ ਜਾਣੀ ਨੰਗ ਲਾ ਦੇ ਮੈਨੂੰ।
ਕਰ ਬੁੱਕ ਉਹਦੇ ਕਰ।
ਪਤਾ ਹੀ ਕਹਿੰਦੀ ਕਹਿੰਦੀ ਜੇ ਗੋਪੀ ਤੁਹਾਡੀ ਕਿਤੇ ਲਾਗ ਡਾਕ ਹੈ ਜੀ ਗੱਲਬਾਤ ਕਿਸੇ ਦਾ ਹੈਗੀ ਐ ਦੱਸ ਦੋ ਕਰਾ ਲਓ ਮਾਪੇ ਦੱਸ ਦੇ ਦਾ ਸਾਰੀ ਉਮਰ ਦਾ ਤੁਸੀਂ ਭੈਣ ਚੋ ਨਿਆਣੇ ਅੰਦਰ ਬਾੜੀ ਰੱਖੇ। ਕਾ ਸੁਣ ਲਓ ਓਏ। ਕੁੜੀ ਕਾੜੀ ਦਾ ਕੋਈ ਚੱਕਰ ਹੋਵੇ ਮੇਰੇ ਘਰ ਨਹੀਂ ਤੁਸੀਂ ਵੜਦਾ ਤੈਨੂੰ ਮੈਂ ਦੱਸਤਾ
ਲੜਾਈ ਦਾ ਚੱਕਰ ਕਹਿੰਦੀ ਆ ਜਾਵੇ ਕੋਈ ਕੁੜੀ ਦਾ ਚੱਕਰ ਨਾ ਆਵੇ।
ਹੁਣ ਆਈ ਕਿੱਥੋਂ ਕੁੜੀ ਲਿਆਈਏ ਜਾਂ ਸਾਡੀ ਸਾਲੀ ਉਮਰ ਲੰਘ ਕੇ ਫੇਰ ਕਹਿੰਦੀ ਤੁਸੀਂ ਕੁੜੀਆਂ ਲਿਆਓ।
ਦੇ ਤਾਂ ਕੀ ਕੀਤਾ ਆ ਮਨੀ ਦੇ ਤਾਂ ਮੈਂ ਕੀ ਕਰਾਂ ਮੇਰਾ ਉਲਟੀ ਆਉਂਦੀ ਮੈਨੂੰ ਲੰਘਣ ਵੀ ਨਹੀਂ ਦਿੰਦਾ ਮੈਂ ਨਹਾ ਲਵਾਂ
ਉਹ ਸਾਲਾ ਜੇ ਨਾ ਉਹਨੇ ਦੱਸਤਾ ਆਪਣੇ ਭਰਾਵਾਂ ਨੂੰ ਹਾਲ ਬਹੁਤ ਬੁਰਾ ਕਰਨਾ ਤੁਹਾਡਾ ਆਣ ਕੇ।
ਤਾਂ ਫੇਰ ਆ ਜਾਣ
ਉਹ ਤਾਂ ਨੰਗ ਲੈ ਮੈਨੂੰ ਮੈਂ ਕਹੀ ਸੀ ਨੰਗ ਲੈ
ਹਾਂ।
ਘਰ ਦੀ ਦੇ ਲੱਗੇ
ਜੁੱਤੀਆਂ ਪੈ ਜਾਣੀਆਂ ਮੇਰੇ ਤਾਂ
ਉਹ
ਵਾਟ is your law
ਉਹਨੂੰ ਕਹਿ ਦੇ
ਉਹ ਸਿਰ ਤੇ ਸਾਰਾ ਟੱਬਰ ਆ ਗਿਆ ਉਹਦੇ। ਨਾ ਛੇੜੋ ਉਹਨੂੰ। ਸਾਰੇ ਬਹਿ ਗਏ ਮਾਮੇ ਭਾਂਜੇ ਸਾਰੇ
ਆ ਸ਼ਾਬਾਸ਼ ਉਹਨਾਂ ਦਾ ਕੀ ਕਸੂਰ ਆ ਗਰੀਬ ਬੰਦਿਆਂ ਦਾ
ਉਹਦੇ ਦਾ ਕੀ ਕਸੂਰ ਆ ਗੱਲ ਮੇਰੇ ਨਾਲ ਕਰੋ।
ਆ ਲੈ
ਨਹੀਂ ਗੱਲ ਮੇਰੇ ਨਾਲ ਕਰੋ ਤੁਸੀਂ।
ਇਹਨਾਂ ਗੱਲ ਕਰੋ ਉਹਦਾ ਕੀ ਕਸੂਰ ਆ?
ਉਹਦਾ ਕੀ ਕਸੂਰ ਆ?
ਕਹਿੰਦੇ ਬਾੜੀਆਂ ਲੈ ਕੇ ਦਿੱਤੀਆਂ ਮੁੰਡੇ ਨੇ।
ਲੈ ਫੇਰ ਲੈ ਕੇ ਦਿੱਤੀਆਂ। ਫੇਰ ਦਿੱਤੀਆਂ ਲੈ ਕੇ ਹਾਂ।
ਹੈ?
ਹਾਂ ਦਿੱਤੀਆਂ।
ਲੈ ਮੈਨੂੰ ਪਤਾ ਲੱਗਾ ਰੱਖ ਵੀ ਦਿੱਤੀਆਂ ਨਾਲੇ।
ਤੂੰ ਵੀ ਦਿੱਤਾ ਹੀ ਆ। ਥੱਪੜ।
ਸੁਨਿਆਰੇ ਦੇ।
ਇਹਨੂੰ ਤਾਂ ਗੁੱਡੀ ਨੂੰ ਬਹੁਤ ਪਤਾ ਆ।
ਹਾਂ ਸੁਨਿਆਰਾ ਇਹਨਾਂ ਨੇ ਕੋਈ ਪਾਗਲ ਕੀਤਾ।
ਥੱਪੜ ਮਾਰੋ। ਰਾ
ਸੁਨਿਆਰਾ ਕਹਿੰਦਾ ਸਾਲੀ 100 ਵਾਰ ਇੱਕੋ ਹੀ ਚੈਨੀ ਆ ਗਈ। ਭਰਾਵਾ ਕਹਿੰਦਾ ਤੁਸੀਂ ਉੱਦਾਂ ਵੈਸੇ ਲੈ ਲਿਆ ਕਰੋ।
ਉਹਨੇ 800 ਵਿਆਹ ਤਾਂ ਲਿਆ ਹੀ ਨਹੀਂ ਇਹ ਕਹਿੰਦੀ ਭਾਜੀ 800 ਥੋੜਦਾ ਮਿਹਨਤ ਵਾਲੀ ਕਹਿੰਦਾ ਆਪਣਾ 16 ਲੈ ਜਾਓ ਮੇਰਾ 800 ਕਹਿੰਦਾ ਛੱਡਿਆ ਛੱਡਿਆ ਨਾ ਉਹਨੇ 800 ਹੀ ਛੱਡ ਦਿੱਤਾ ਕਹਿੰਦਾ ਮਿਹਨਤ ਹੀ
ਕਹਿੰਦਾ ਜਦੋਂ ਮੈਂ ਬੈਂਕ 'ਚ ਜਮ੍ਹਾਂ ਕਰਾਉਣ ਜਾਂਦਾ।
ਉਹ ਤਾਂ ਮੈਂ ਕਾਂਟੇ ਬਣਵਾਏ ਆ ਉਹ
ਆ।
ਕਹਿੰਦਾ ਮੈਨੂੰ 25
ਚੋਂ ਛੱਡਿਆ ਆ। ਇਹਦਾ ਕੀ ਮਤਲਬ ਥੱਪੜ ਨਾ ਖਾ ਲਈ।
ਕਹਿੰਦਾ ਸੁਨਿਆਰਾ ਮੈਨੂੰ ਕਹਿੰਦਾ ਕਹਿੰਦਾ ਮੈਨੂੰ 25 ਸਾਲ ਹੋ ਗਏ ਕਹਿੰਦਾ 25 ਸਾਲ ਇੱਕੋ ਹੀ ਚੈਨੀ ਕਹਿੰਦਾ ਬਾਰ-ਬਾਰ ਮੈਨੂੰ ਤਾਂ ਬੈਂਕ ਵਾਲੇ ਵੀ ਕਹਿਣ ਲੱਗ ਪਏ।
ਉਧਰ ਉਹਦਾ ਗੁੱਡੀ ਦਾ ਕੜਾ।
ਨਹੀਂ ਕਹਿੰਦਾ ਮੈਨੂੰ ਤਾਂ ਬੈਂਕ ਵਾਲੇ ਵੀ ਕਹਿਣ ਲੱਗ ਪਏ ਕਿ ਭਰਾਵਾ ਆਹ ਚੈਨੀ ਤੁਸੀਂ ਬਾਰ-ਬਾਰ ਕਿਉਂ ਆਉਂਦੀ ਆ? ਉਹ ਕਹਿੰਦਾ ਹੁਣ ਮੈਂ ਤੁਹਾਨੂੰ ਕੀ ਨਾਂ ਲਵਾਂ ਜੇ ਤੁਸੀਂ ਪਿੱਛੇ ਜਾਣਾ ਉਹ ਕਹਿੰਦਾ ਪਿੰਡ ਕਿਹੜਾ? ਜਦੋਂ ਉਹਨਾਂ ਨੇ ਪਿੰਡ ਦੱਸਿਆ ਖਹਿਰਾ ਉਹ ਕਹਿੰਦਾ ਭਰਾਵਾ ਪਹਿਲਾਂ ਮੇਰੇ ਕੋਲੇ ਹੀ ਆਉਂਦੇ ਸੀ।
ਉਹ ਤਾਂ ਨਹੀਂ ਰੱਖਣ ਜਾਂਦੇ ਤੁਹਾਡੇ ਲਈ ਰੱਖਦੀ ਜੇ ਰੱਖਦੀ ਸੀ।
ਤੁਹਾਡੇ ਗੱਲ ਕਰਦੇ ਖਹਿਰੇ ਵਾਲੇ ਤੁਸੀਂ ਆ।
ਤੁਹਾਡੀਆਂ ਕਰਜ਼ਾ ਸਾਰਦੀ ਸੀ।
ਹੈ?
ਰਾਮ ਦਿਆ।
ਕੀ?
ਜੇ ਰੱਖਦੀ ਸੀ ਤੁਹਾਡੀਆਂ ਕਰਜ਼ਾ ਸਾਰਦੀ ਸੀ।
ਗਰਜਾ ਗਰਜਾ ਕੀ ਹੁੰਦਾ excuse me no touching me I am single boy ਹਾਂਜੀ।
ਨਾ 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 ਨਾ
ਇਹ ਗੋਪੀ ਦੀਆਂ ਇਹ ਵੀ ਮੇਰੇ ਵੱਲ ਨੂੰ ਦੇਖਦੀਆਂ ਰਹਿੰਦੀਆਂ।
ਆਹ!
ਤੂੰ ਭੈਣ ਚੁੱਦਾ ਇੱਧਰ ਕੰਨ ਕੀ ਜਾਂਦਾ ਹਾਂ ਕੱਚ ਦਾ ਆ ਉਹ।
ਤੜਾ ਲੈਣਾ ਕੁਛ ਨਾ ਕੁਛ ਤੁਸੀਂ। ਕੱਚ ਦਾ ਹੀ ਆ ਲਾਲ ਪੀਲਾ ਮੇਰਾ।
ਲੈ। ਬਦਬੂ ਦਾ ਮਾਰਿਆ।
ਹੁਣ ਮੈਨੂੰ ਨੰਗ ਲਾਂਦਾ। ਮਨੀ ਹੁਣ ਨੰਗ ਲਾਂਦਾ ਮੈਨੂੰ।
ਉਧਰ ਚੱਲ ਪਹਿਲਾਂ ਆਪਣੇ ਹਸਬੰਡ ਕੋ ਚੱਲਨੇ ਤਾਂ ਹੱਥ ਲਗਾ
ਪਹਿਲਾਂ ਹਸਬੰਡ ਨੂੰ ਕਹਿ ਹੈਪੀ ਵੈਲੈਂਟਾਈਨ ਡੇ
ਗੋਪੇ ਕੀ ਕਰਦੇ
ਇੱਕ ਵਾਰੀ ਕਹਦੇ
ਪਹਿਲਾਂ
ਨੂੰ ਉਹ ਪੰਨ ਸਟਾ
ਆ ਯਾ ਇੱਕ
ਪਹਿਲਾਂ ਆਪਣੇ ਘਰ ਵਾਲੇ ਨੂੰ ਕਹਿ
ਮੈਂ ਨਹੀਂ ਕਹਿਣਾ
ਇੱਕ ਵਾਰੀ ਕਹਿ
ਆਪਣੇ ਘਰ ਵਾਲੇ ਨੂੰ ਕਹਿ ਆਪਣੇ ਘਰ ਵਾਲੇ ਨੂੰ ਕਹਿ
ਤੁਹਾਨੂੰ ਵੀ ਖਸਮਾਂ ਨੂੰ ਖਾਓ ਖੜ ਕੇ ਮੈਂ ਫੋਨ ਫਾਨ ਤੁਹਾਡੇ ਭੰਨ ਸੁੱਟਣੇ ਆ।
ਕਹਿ ਇੱਕ ਵਾਰੀ ਕਹਿ ਦੇ ਤੂੰ ਕਿ ਹੈਪੀ ਵੈਲੈਂਟਾਈਨ ਡੇ ਕਹਿ
ਕਿਹਨੂੰ ਕਹਾਂ?
ਆਹੋ
ਆ ਉਹ ਹੱਦ ਤਾਂ ਆਪਣੇ ਘਰ ਵਾਲੇ ਨੂੰ
ਮੈਂ ਨਹੀਂ ਕਹਿੰਦੀ।
ਚੱਲ ਉਹਨੂੰ ਕਹਿ ਦੇ ਹੈਪੀ ਪ੍ਰਪੋਜ਼ ਡੇ।
ਕਹਿਣਾ ਹੋਰ ਤਾਂ
ਮੈਂ ਨਹੀਂ ਕਹਿੰਦੀ ਐਵੇਂ ਕਦੇ ਐਵੇਂ ਜ਼ਬਰਦਸਤੀ ਧੱਕਾ ਕਰਦੇ ਰਹਿੰਦੇ ਹਰ ਗੱਲ ਤੇ ਐਵੇਂ ਮੈਂ ਬਹੁਤ ਨੂੰ ਸੌਂ ਲੱਗਾ ਮੈਨੂੰ ਛੱਡ ਕੇ ਬਾਲਟੀ
ਇੱਕ ਵਾਰੀ ਕਹਿ ਇੱਕ ਵਾਰੀ ਕਹਿ।
ਹਾਂ।
ਹਰਾਮ ਦੇ ਕਿੱਦਾਂ ਪੇਚ ਪਏ ਆ ਆ ਮਿੰਦਿਆ ਤੈਨੂੰ ਤਾਂ ਕਹਿ ਨਹੀਂ ਹੁੰਦਾ।
ਉਹ ਮਿੰਦਾ ਮਿੰਦਾ।
ਉਹ ਚਾਹ ਚ ਦੁੱਧ ਪਾ ਦਵਾ।
ਉਹ ਆਪੇ ਪਾ ਲਾ ਓਏ।
ਆ ਪਤੀਲੇ ਵਾਲਾ।
ਮੇਰੀ ਗੱਲ ਸੁਣ ਮੈਂ ਤੇਰੀਆਂ ਦਾੜ੍ਹਾਂ ਦਿਖਾਈ ਆ ਕਰੀ।
ਖਾਧੀਆਂ ਆ।
ਕਿਹਨੇ? ਭਰਾ ਤੇਰੇ ਨੇ।
ਓਹੋ ਹਰ ਵੇਲੇ
ਹੁਣ ਮੈਂ ਕੀ ਕਹਿ ਕੇ ਹਟੀ ਸੀ ਤੁਹਾਨੂੰ?
ਉਹ ਸੌਰੀ
ਨਾ, ਉਹਦਾ ਨਾਂ ਨਹੀਂ ਲੈਣਾ ਸੌਰੀ ਸੌਰੀ
ਨਾਂ ਨਹੀਂ ਲਿਆ ਭਰਾ ਗਿਆ ਭਰਾ ਤੇਰਾ ਕੋਈ ਵੀ ਹੋ ਸਕਦਾ।
ਮੇਰਾ ਭਰਾ ਕਿਹੜਾ ਆ?
ਲਾ ਪਾ ਕੇ ਇੱਕੋ ਹੀ ਇੱਕ ਆ ਸੁੱਖ ਨਾਲ ਦਾ
ਤੇਰੇ ਭਰਾ ਕਿੰਨੇ ਆ?
ਮੈਂ ਤਾਂ ਤਾਂ ਜੁੱਤੀ ਨਹੀਂ ਚੱਕਦੀ ਦੇਖ ਕੀ ਕਰਦਾ ਐ ਵੀ।
ਇਹ ਵੀ ਨਾਲ ਹੀ ਰਲੇ ਆਏ ਲੈ ਦੇ।
ਨਾਲੇ ਰਲਿਆ ਉਹ ਕੱਪੜੇ ਮੇਰੇ ਮਸ਼ੀਨ ਚ ਧੋ ਹੋਈ ਜਾਂਦੇ ਆ
ਮੈਂ ਮੈਂ ਤੇਰੇ ਕਾਹਦੇ ਬੋਲਣਾ ਸ਼ਾਮ ਨੂੰ ਪਾਈਆ ਨਹੀਂ ਫੜਨਾ ਗੋਪੀ ਤੋਂ। ਸਭ ਭੈ ਚ ਵਿਕ ਜਾਂਦੇ ਆ
ਮਸਕ ਜਾਣ ਲੱਗ
ਆਈ ਆ ਬਾਲਟੀ ਆਉਂਦੀ ਆ ਗੋਪੀ
ਨਾਨਕਿਆਂ ਤੋਂ ਲੈ ਕੇ ਭੈ ਚ ਦਾਦਕਿਆਂ ਤੱਕ ਵਿਕੇ ਪਏ ਆ।
ਓਏ ਮੈਂ ਕਿੱਦਾਂ ਧੋਉਂਗੀ ਕੱਪੜੇ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਸੁੱਕ ਗਈਆਂ ਗੋਪੀ ਪਰੇ ਆ
ਆ ਬਾਹਾਂ ਦਾ ਦੇ ਤੇਰੀਆਂ ਉਦਾਂ। ਬਾਹਾਂ
ਮੌਸਕ ਆਉਣਾ ਗੋਪੀ।
ਅੱਜ ਦੇਖੀ ਸਾਰੀ ਰਾਤ। ਜਦੋਂ ਨਾ ਤੂੰ ਕਿਤੇ ਜਾਣਾ ਉਦੋਂ ਉਦੋਂ ਤੇਰੇ ਬਾਹਾਂ ਨੂੰ ਗੋਹਾ ਲਾਊਂ ਜਿਹੜਾ ਕੋਈ ਕੋਲ ਏਦਾਂ ਭੈਣ ਜੀ ਸਤਿ ਸ੍ਰੀ ਅਕਾਲ ਗੋਹੇ ਦੀ ਮੁਸ਼ਕ ਆਵੇ।
ਹੂੰ ਜੁੱਤੀਆਂ ਵੀ ਖਾਊਂਗਾ ਮੇਰੇ ਕੋਲੋਂ ਹੁਣ ਢਿੱਡ ਦੇ ਵਿੱਚ ਮਾਰੂ ਆਹ ਛੁਰਾ
ਮੁਸ਼ਕ ਆਵੇ।
ਛੁਰਾ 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 ਦੇਖਿਆ?
ਹਰਾਮ ਦੇ ਦੇ
ਆ ਗਿਆ ਨਾ ਭਰਾ ਦਾ ਛੁਰਾ ਚੇਤੇ ਆ ਗਿਆ। ਦੇਖਿਆ ਆ ਗਿਆ ਗੋਪੀ? ਇਹ ਛੁਰੇ ਚਰੇ ਦੇਖਿਆ? ਇਹਨੇ ਉੱਤੇ ਦੇਖੇ ਆ ਛੁਰੇ। ਇਹ ਛੁਰੇ ਤੂੰ ਉੱਤੇ ਦੇਖੇ ਆ ਤਾਂ ਹੀ ਛੁਰਾ ਆਇਆ ਹਾਂ ਓਏ ਉਹ ਪਤੀਲੇ ਜਿਹਾ ਦੁੱਧ।
ਵਾਲਾ ਮੇਰੇ ਭਰਾ ਨੂੰ ਪਤਾ ਵੀ ਨਹੀਂ ਵਿਚਾਰੇ ਨੂੰ ਕਿੱਥੇ ਪਤੀਲੇ ਚੋਂ ਪਾ ਲਾ ਫਰਿੱਜ ਚੋਂ।
ਓਏ ਪਰੇ ਹੋ ਜਾ ਛੁਰਾ ਇੱਧਰ ਨਹੀਂ ਬਾਜੂ ਲੱਗਦਾ
ਆ ਦੇ ਲੈ ਮੈਨੂੰ ਨੰਗਣ ਨਹੀਂ ਦਿੰਦਾ ਮੈਂ ਕੀ ਕਰਾਂ
ਤੈਨੂੰ ਪਤਾ ਇਹਨਾਂ ਦਾ ਭਰਾ ਦਾ ਛੁਰਾ ਦੇਖਿਆ?
ਤੂੰ ਦੇਖਿਆ ਛੁਰਾ?
ਮੈਂ ਤਾਂ ਮੈਂ ਕਾਹਨੂੰ ਦੇਖਾਂ? ਉਹ ਇਦਾਂ ਦੇ ਆ।
ਮੈਂ ਦੱਸਤਾ
ਚੱਲ ਤੂੰ ਤੂੰ ਤਾਂ ਘਰ ਵਾਲੀ ਦੇ ਥੱਲੇ ਲੱਗਾ ਚੱਲ
ਚੱਲ ਫਿਰ।
ਏਦਾਂ ਨਹੀਂ ਉਹ ਥੱਲੇ ਲੱਗਦੇ।
ਤੇ ਫੇਰ ਜਿੱਦਾਂ ਲੱਗਦੇ ਉਦਾਂ ਲੱਗ ਜਾਓ
ਲੱਗਾ ਤੂੰ ਲੱਗਾ ਥੱਲੇ ਥੱਲੇ ਲੱਗਾ ਨੀ ਤੂੰ।
ਉਹਨਾਂ ਨੂੰ ਮੈਨੂੰ
ਕਹਿ ਫੇ ਆਪਣੀ ਘਰ ਵਾਲੀ ਮੇਰੇ ਤੋਂ ਡਰਦੀ ਆ।
ਉਹਦੇ ਗੇਟ ਵੀ ਨਿਬੇੜਿਆ ਗੋਹੇ ਨਾਲ ਕੀ ਤੂੰ
ਕਹਿ।
ਓਏ ਓ ਹੋ ਰਿਹਾ ਓ ਹੋ ਰਿਹਾ ਹੋ ਰਿਹਾ ਉਹ ਮੇਰੀ ਗੱਲ ਸੁਣ ਹੋ ਰਿਹਾ।
ਲੱਛਣ ਕੀਤੇ ਆ
ਅੱਜ ਤੈਨੂੰ ਇੱਕ ਕਰੋਜ਼ ਲੈ ਕੇ ਦੇਣਾ ਇੱਕ ਤੈਨੂੰ ਅੱਜ ਕੇਕ ਲੈ ਕੇ ਦੇਣਾ ਘਰ ਵਾਲੀ ਨੂੰ ਜਾ ਕੇ ਅੱਜ ਮਨਾਉਣਾ ਆ ਉਹ ਹੋ ਰਿਹਾ।
ਹਾਂ ਉਹ ਵੈਲੈਂਟਾਈਨ ਡੇ ਮਨਾਉਣਾ ਉਹਨਾਂ। ਲੈਣਾ ਗਿਫਟ?
ਪਾਣੀ ਪੂਣੀ ਚੋਂਦਾ ਸਾਰਾ ਰੋਹ ਰੋਹ ਹੋ ਗਿਆ ਆ।
ਤੇ ਦੁੱਧ ਪਾ ਲੈ।
ਦੰਦ ਪਾ ਦੇ ਭੈਣ ਚ ਪਾ ਦੇ ਦਾ ਦੌੜ ਉੱਤੇ ਜਾ ਕੇ
ਫਰਿੱਜ 'ਚ ਆ।
ਆ ਬਹਿ ਇੱਥੇ ਬਹਿ ਜਾ।
ਉਹ ਰੱਜ ਗਏ ਸਾਰੇ।
ਉਹ ਪਾਣੀ ਲੂ ਹੋਤਾ ਤੁਸੀਂ ਯਾਰ ਗੱਲਾਂ ਗੱਲਾਂ 'ਚ ਤੁਸੀਂ ਸਾਰਾ ਚਾਹ
ਲੈ
ਤੂੰ ਬੰਦ ਹੀ ਕਰ ਦਿੰਦਾ।
ਦਾ ਕਰਤਾ ਮੈਂ।
ਫਿਰ ਤੂੰ ਤੋਂ ਤੋਂ ਅਕਲ ਹੀ ਹੈ ਨਹੀਂ।
ਪਤਾ ਉਹਨੂੰ ਸਾਰਾ ਘਰ ਵਾਲੀ ਸਾਰਾ ਕੰਮ ਇਹਨੇ।
ਹੋਰ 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 ਹਾਂ ਵਿੱਚ ਨਾ ਗਿਆ ਕਰੋ ਇਹ ਗੱਲ ਦੇ
ਹੋ ਰਿਹਾ ਹੋ ਰਿਹਾ ਬਿੰਗਿਆ ਆ ਉਰੇ
ਬਸ ਆ ਗਈ ਆ।
ਗਲਾਸ।
ਤੈਨੂੰ ਨੰਗਰ ਦੇ ਬਾ ਕੀ ਕਰਦੇ ਆ ਹੁਣ?